ਆਮ ਸਧਾਰਨ ਲੋਕਾਂ ਦੀ ਗੱਲ ਕਰੀਏ ਤਾਂ 99% ਲੋਕਾਂ ਦੇ ਕੋਲ ਇੰਨਾ ਸਰਮਾਇਆ ਨਹੀਂ ਹੁੰਦਾ ਕਿ ਉਹ ਰੀਅਲ ਸਟੇਟ ਵਿੱਚ ਆਪਣਾ ਇਨਵੈਸਟਮੈਂਟ ਕਰ ਸਕਣ।
ਹੂੰ
ਲੈ ਦੇ ਕੇ ਉਹ ਆਮ ਬੰਦੇ ਕੋਲ ਤਿੰਨ ਆਪਸ਼ਨ ਹੀ ਬਚਦੀਆਂ ਵੀ ਜਾਂ ਉਹ ਸੋਨਾ 'ਚ ਇਨਵੈਸਟ ਕਰ ਲੇ, ਜਾਂ ਬੈਂਕ 'ਚ FD ਕਰ ਲੇ, ਤੇ ਜੇ ਨੌਲੇਜ ਥੋੜ੍ਹੀ ਬਹੁਤੀ ਹੈਗੀ ਆ ਤਾਂ ਸਟੋਕ ਮਾਰਕੀਟ 'ਚ ਕਰ ਲੇ।
ਹੂੰ
ਹੁਣ ਇਹ ਤਿੰਨ ਆਪਸ਼ਨ ਬਚੀਆਂ। ਹੁਣ ਇਹ ਤਿੰਨਾਂ ਦਾ ਜੇ ਆਪਾਂ ਕੰਪੈਰੀਜ਼ਨ ਕਰਾਂਗੇ ਤਾਂ ਸਾਨੂੰ ਆਨਸਰ ਮਿਲ ਜਾਏਗਾ ਵੀ ਸਾਨੂੰ ਸਟੋਕ ਮਾਰਕੀਟ 'ਚ ਕਿਉਂ ਪੈਸੇ ਇਨਵੈਸਟ ਕਰਨੇ ਚਾਹੀਦੇ।
ਹੂੰ
ਹਿਸਟੋਰੀਕਲੀ ਚੈੱਕ ਕਰਾਂ ਜੇ ਪਿਛਲੇ 30, 40, 50 ਸਾਲ ਦਾ ਤੁਸੀਂ ਇਤਿਹਾਸ ਕੱਢ ਕੇ ਦੇਖ ਲਓ, FDR ਨੇ ਤਕਰੀਬਨ ਤੁਹਾਨੂੰ 6, 6.5% ਦੇ ਰਾਊਂਡ ਅਬਾਊਟ ਤੁਹਾਨੂੰ ਰਿਟਰਨ ਦਿੱਤੀ ਹੈ ਪ੍ਰੀ ਟੈਕਸ, ਟੈਕਸ ਤੋਂ ਪਹਿਲਾਂ, TDS ਵਗੈਰਾ ਇਨਕਮ ਟੈਕਸ ਦੀ ਛੱਡ ਦਈਏ ਗੱਲ, ਤਾਂ 6, 6.5% ਦੀ ਰਿਟਰਨ ਜਿਹੜੀ ਹੈਗੀ ਹੈ।
ਹੂੰ
ਤੇ ਗੋਲਡ ਨੇ ਪਿਛਲੇ 40 ਸਾਲਾਂ ਦੀ ਐਵਰੇਜ ਕੱਢ ਕੇ ਦੇਖਾਂਗੇ ਤਾਂ ਤਕਰੀਬਨ 9, 9.5% ਦੀ ਜਿਹੜੀ ਆ ਕੰਪਾਊਂਡਿੰਗ ਜਿਹੜੀ ਉਹਨੇ ਰਿਟਰਨ ਜਿਹੜੀ ਆ ਗੋਲਡ ਨੇ ਦਿੱਤੀ ਆ।
ਯਾਨੀ ਕਿ ਸਿਰਫ 9% ਹੁਣ ਤੱਕ 40 ਸਾਲਾਂ ਦੇ ਵਿੱਚ ਜਿਹੜਾ ਕਹਿੰਦੇ ਵੀ ਗਰੋਥ ਮਿਲਦੀ ਹੈ।
ਹਾਂ, 9, 9.5% ਦੇ ਰਾਊਂਡ ਜਿਹੜੀ ਆ ਐਵਰੇਜ ਜਿਹੜੀ ਆ ਗੋਲਡ ਦੀ ਰਿਟਰਨ ਰਹੀ ਹੈ।
ਹੂੰ ਹੂੰ
ਔਰ ਸਟਾਕ ਮਾਰਕੀਟ ਨੇ 15 ਤੋਂ 16% ਦੀ ਜਿਹੜੀ ਰਿਟਰਨ ਦਿੱਤੀ ਹੈ ਪਿਛਲੇ 40 45 ਸਾਲਾਂ ਦੀ, ਜੇ ਮੈਂ ਐਵਰੇਜ ਕੱਢ ਕੇ ਦੇਖਾਂਗਾ। ਜਿੱਦਾਂ ਹੁਣ ਗੱਲ ਕਰਾਂ ਤੇ BSE ਦਾ ਸੈਂਸੈਕਸ, ਜਿਹੜੇ ਸਟਾਕ ਮਾਰਕੀਟ ਨਾਲ ਜਾਣਦੇ ਉਹ ਸਮਝਦੇ ਹੋਣਗੇ ਵੀ ਜਿਹੜਾ ਇੰਡੀਆ ਦਾ ਸਟਾਕ ਮਾਰਕੀਟ ਹੈ ਉਹ ਸੈਂਸੈਕਸ ਤੇ ਨਿਫਟੀ ਦੋ ਚੀਜ਼ਾਂ ਨਾਲ ਬੈਰੋਮੀਟਰ ਆਪਾਂ ਗਿਣ ਕੇ ਚੱਲਦੇ ਹਾਂ। ਤੇ ਸਭ ਤੋਂ ਪੁਰਾਣਾ ਜਿਹੜਾ ਡਾਟਾ ਅਵੇਲੇਬਲ ਸਾਡੇ ਕੋਲ ਹੈਗਾ ਉਹ ਸੈਂਸੈਕਸ ਦਾ, ਉਹ 1980 ਤੋਂ ਲੈ ਕੇ ਜੇ ਆਪਾਂ ਗੱਲ ਕਰੀਏ ਹੁਣ 2025 ਚੱਲਦਾ ਪਿਆ, ਤੇ 1980 'ਚ ਸੈਂਸੈਕਸ ਜਿਹੜਾ ਸ਼ੁਰੂਆਤ ਹੋਈ ਸੀ ਇਹਦੀ 100 ਸੀ, 100 ਸੀ, ਤੇ ਅੱਜ ਤਕਰੀਬਨ 80,000 ਤੋਂ ਉੱਪਰ ਚੱਲਦਾ ਪਿਆ, 81,000 ਕਿੰਨਾ ਕੁ ਦੇ ਰਾਊਂਡ ਅਬਾਊਟ ਚੱਲਦਾ ਪਿਆ।
ਹੂੰ ਸਿਰਫ 100।
ਮੈਂ 80,000 ਗਿਣ ਲੈਣਾ ਸਿੱਧੀ ਫਿਗਰ। ਤੇ ਜੇ ਆਪਾਂ ਕੰਪਾਊਂਡਿੰਗ ਆਪਾਂ ਮਲਟੀਪਲਾਈ ਗਿਣੀਏ ਤੇ ਇਹ 800 ਗੁਣਾ ਰਿਟਰਨ ਹੈ। ਹੁਣ ਤੁਸੀਂ ਇਹ ਦੱਸੋ ਵੀ ਮੈਨੂੰ ਬਾਕੀ ਸਾਡੀਆਂ ਕੋਲ ਤਿੰਨ ਆਪਸ਼ਨ ਅਵੇਲੇਬਲ ਹੈ, ਕੋਈ ਪ੍ਰਾਪਰਟੀ, ਗੋਲਡ ਜਾਂ FDR, ਇਹਦੇ ਨੇੜੇ ਤੇੜੇ ਵੀ ਕੋਈ ਐਸਾ ਫੀਲਡ ਨਹੀਂ ਹੈਗਾ ਜਿੰਨੀ ਰਿਟਰਨ ਤੁਹਾਨੂੰ ਸਟਾਕ ਮਾਰਕੀਟ ਨੇ ਦਿੱਤੀ ਹੈ। ਇਹ ਤੋਂ ਪਹਿਲਾ ਕੁਐਸਚਨ ਕਲੀਅਰ ਹੋ ਗਿਆ ਵੀ ਸਭ ਤੋਂ ਬੈਸਟ ਰਿਟਰਨ ਹਿਸਟੋਰੀਕਲੀ ਨਾ ਕੇਵਲ ਇੰਡੀਆ, ਆਲ ਓਵਰ ਵਰਲਡ, ਚਾਹੇ ਡਿਵੈਲਪ ਕੰਟਰੀ ਚੱਲ ਜਾਓ, ਕਿਸੇ ਵੀ ਕੰਟਰੀ ਚੱਲ ਜਾਓ, ਸਭ ਤੋਂ ਬੈਸਟ ਰਿਟਰਨ ਤਾਂ ਤੁਹਾਨੂੰ ਸਟਾਕ ਮਾਰਕੀਟ ਨੇ ਹੀ ਦੇਣੀ ਹੈ।
ਹੂੰ
ਹੁਣ ਅਗਲਾ ਸਵਾਲ ਇਹ ਹੈ ਵੀ ਸਟਾਕ ਮਾਰਕੀਟ ਨੇ ਦੇਣੀ, ਤੇ ਹੁਣ ਸਟਾਕ ਮਾਰਕੀਟ ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਕਿਸ ਤਰ੍ਹਾਂ ਕਰੀਏ।
ਹੂੰ
ਹੁਣ ਇਸ ਮਾਰਕੀਟ 'ਚ ਕੰਮ ਕਰਨ ਦੇ ਜਿਹੜੇ ਆ ਮੋਟੇ-ਮੋਟੇ ਤੌਰ ਤੇ ਆਪਾਂ ਬ੍ਰੌਡਲੀ ਮੈਂ ਗੱਲ ਕਰਦਾ ਤਿੰਨ ਤਰੀਕੇ ਹੈਗੇ ਆ।
ਹੂੰ
ਕੁਝ ਲੋਕ ਤਾਂ ਹੈਗੇ ਆ ਜਿਹੜੇ ਤੁਸੀਂ ਗੱਲ ਕੀਤੀ ਟ੍ਰੇਡਿੰਗ ਕਰਦੇ ਆ, ਟ੍ਰੇਡਿੰਗ ਕਰਦੇ ਆ, ਉਹਦੇ ਆਪਣੇ ਨਫੇ ਨੁਕਸਾਨ, ਆਪਣੇ ਰਿਸਕ ਇਨਵੋਲਵ ਹੈ, ਉਹ ਮੈਂ ਬਾਅਦ ਚੋਂ ਇਕੱਲੇ ਇਕੱਲੀ ਚੀਜ਼ ਨੂੰ ਕਲੀਅਰ ਕਰਾਂਗਾ।
ਟ੍ਰੇਡਿੰਗ ਕਰਦੇ ਨੇ।
ਦੂਸਰਾ ਤਰੀਕਾ ਹੋ ਜਾਂਦਾ, ਕਈ ਬੰਦੇ ਟ੍ਰੇਡਿੰਗ ਕਰਦੇ ਵੀ ਨਹੀਂ ਟ੍ਰੇਡਿੰਗ ਨਹੀਂ ਕਰਨਾ, ਅਸੀਂ ਕੰਪਨੀਜ਼ ਦੇ ਸ਼ੇਅਰ ਖਰੀਦਣੇ, ਬਲੂ ਚਿਪ ਕੰਪਨੀ ਦੇ ਖਰੀਦਣੇ ਆ ਜਾਂ ਕਿਸੇ ਵੀ ਕੰਪਨੀ ਦੇ ਖਰੀਦਣੇ ਆ, ਵਰਧਮਾਨ ਗਰੁੱਪ ਖਰੀਦਣਾ, ਰਿਲਾਇੰਸ ਗਰੁੱਪ ਦੇ ਸ਼ੇਅਰ ਖਰੀਦਣੇ ਆ, ਟਾਟਾ ਗਰੁੱਪ ਖਰੀਦਣਾ ਜਾਂ ਸਟੇਟ ਬੈਂਕ ਦੇ ਜਾਂ HDFC bank, ਜਿਹੜੇ ਬਲੂ ਚਿਪ ਕੰਪਨੀ ਹੈ ਇਹਨਾਂ 'ਚ ਪੈਸੇ ਆਪਣੇ ਇਨਵੈਸਟ ਕਰਨੇ।
ਹੂੰ ਜੀ।
ਇੱਕ ਤਾਂ ਦੂਜਾ ਤਰੀਕਾ ਆਹ ਹੈਗਾ।
ਤੀਜਾ ਤਰੀਕਾ ਇਹ ਹੈਗਾ ਵੀ ਆਪਾਂ ਇੱਕ ਐਕਸਪਰਟ ਦੀ ਗਾਈਡੈਂਸ ਦੀ ਹੈਲਪ ਲਈਏ ਜਾਂ ਮਿਊਚੁਅਲ ਫੰਡ ਜਿਹਨੂੰ ਕਹਿੰਦੇ ਆ, ਆਪਾਂ ਉਹਨੂੰ ਪੈਸੇ ਮਿਊਚੁਅਲ ਫੰਡ 'ਚ ਕਰ ਸਕਦੇ ਹਾਂ, ਚਾਹੇ ਉਹਨੂੰ ਸਿਪ ਕਹਿ ਲਓ ਜਾਂ ETF ਕਹਿ ਲਓ, ਉਹ ਸਾਰੇ ਆਪਾਂ ਕੈਟਾਗਰੀ ਜਿਹੜੀ ਆ ਇਹ ਮਿਊਚੁਅਲ ਫੰਡ 'ਚ ਹੀ ਆਉਂਦੀ ਹੈ।
ਹੂੰ ਹੂੰ
ਚਾਹੇ ਇਹ ਤਰੀਕੇ ਆ,
ਜੀ।
ETF ਹੋ ਗਿਆ, ਸਿਪ ਹੋ ਗਿਆ ਤੇ ਮਿਊਚੁਅਲ ਫੰਡ ਹੋ ਗਿਆ, ਇਹ ਨਾਮ ਕੰਨ ਇੱਧਰੋਂ ਫੜ ਲਓ, ਇੱਧਰੋਂ ਫੜ ਲਓ, ਮੋਟੇ ਮੋਟੇ ਤੌਰ ਤੇ ਉਹੀ ਹੈ।
ਮਿਊਚੁਅਲ ਫੰਡਸ ਹੋ ਗਏ। ਓਕੇ।
ਮਤਲਬ ਬ੍ਰੌਡਲੀ ਤਿੰਨ ਕੈਟਾਗਰੀਜ਼ ਹੈਗੀਆਂ, ਇੱਕ ਟ੍ਰੇਡਿੰਗ, ਇੱਕ ਪਾਰਟਿਕੂਲਰ ਸਕ੍ਰਿਪ ਸ਼ੇਅਰ ਖਰੀਦਣੇ ਔਰ ਤੀਜਾ ਮਿਊਚੁਅਲ ਫੰਡ।
ਮਿਊਚੁਅਲ ਫੰਡਸ
ਇਹ ਤਿੰਨ ਹੀ ਤਰੀਕੇ ਹੈਗੇ। ਹੁਣ ਇਹ ਆ ਜਾਂਦਾ ਵੀ ਤਿੰਨਾਂ ਦੇ ਕੀ ਰਿਸਕ ਇਨਵੋਲਵ ਹੈ ਤੇ ਕੀ ਰਿਟਰਨ ਹੋ ਸਕਦੀ ਹੈ।
ਰਿਟਰਨ ਮਿਲ ਸਕਦੀ
ਕੋਵਿਡ ਤੋਂ ਬਾਅਦ ਦੀ ਗੱਲ ਕਰਾਂ ਮੈਂ, 2020 ਚ ਕੋਵਿਡ ਆਇਆ, ਉਸ ਤੋਂ ਪਹਿਲਾਂ ਇੰਡੀਆ ਦੇ ਵਿੱਚ ਡੀਮੈਟ ਅਕਾਊਂਟ ਖੁੱਲ੍ਹਣੇ ਸ਼ੁਰੂ ਹੋਏ ਸੀ 1995 'ਚ। ਪਹਿਲਾਂ ਤਾਂ ਫਿਜ਼ੀਕਲ ਸ਼ੇਅਰ ਹੁੰਦੇ ਸੀ, 95 'ਚ ਡੀਮੈਟ ਅਕਾਊਂਟ ਖੁੱਲ੍ਹਣੇ ਸ਼ੁਰੂ ਹੋਏ। 1995 ਤੋਂ ਲੈ ਕੇ ਕੋਵਿਡ ਤੱਕ 2020 ਤੱਕ ਇੰਡੀਆ 'ਚ ਟੋਟਲ ਜਿਹੜੇ ਡੀਮੈਟ ਅਕਾਊਂਟ ਦੀ ਗਿਣਤੀ ਸੀ ਉਹ ਲਗਭਗ 4 ਕਰੋੜ ਸੀ।
ਉਸ ਵੇਲੇ 1995 ਦੇ ਵਿੱਚ,
ਹਾਂ, 95 ਤੋਂ ਲੈ ਕੇ 2020 ਤੱਕ ਕਿੰਨੇ ਸਾਲ ਹੋ ਗਏ?
2020 ਤੱਕ।
ਲਗਭਗ 25 ਸਾਲ।
ਹੂੰ
25 ਸਾਲਾਂ ਦੇ ਵਿੱਚ ਕਿੰਨੇ ਅਕਾਊਂਟ ਖੁੱਲ੍ਹੇ? 4 ਕਰੋੜ।
ਹੂੰ
2020 ਤੋਂ ਹੁਣ ਆ ਗਿਆ 2025, 5 ਸਾਲ, ਹੁਣ ਗਿਣਤੀ ਕਿੰਨੀ ਹੈ? 18 ਕਰੋੜ ਤੋਂ ਵੀ ਉੱਪਰ ਕ੍ਰਾਸ ਕਰ ਚੁੱਕੇ ਹਾਂ ਅਸੀਂ।
ਇਹ ਮੰਨ ਸਕਦੇ ਵੀ YouTube ਦੇ ਥਰੂ ਜਿਵੇਂ ਵੀਡੀਓਜ਼ ਚੱਲਦੀਆਂ ਨੇ, ਲੋਕਾਂ ਨੂੰ ਪਤਾ ਲੱਗਦਾ ਆ, ਫਿਰ ਉਹ ਇਸ ਕਰਕੇ ਇੱਧਰ ਨੂੰ ਜ਼ਿਆਦਾ ਜਾ ਰਹੇ ਨੇ।
ਅਜੇ ਵੀ ਪੈਨੀਟ੍ਰੇਸ਼ਨ ਬਹੁਤ ਘੱਟ ਹੈ, ਲੇਕਿਨ ਜਿਹੜੀ ਸਭ ਤੋਂ ਵੱਡ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ 25 ਸਾਲਾਂ 'ਚ ਕੰਮ ਹੋਇਆ ਉਹਦੇ ਨਾਲੋਂ 4 ਗੁਣਾ ਕੰਮ ਪਿਛਲੇ 5 ਸਾਲਾਂ 'ਚ ਹੀ ਹੋਇਆ।
ਹੂੰ
that means Covid ਤੋਂ ਬਾਅਦ ਲੋਕਾਂ ਦਾ ਰੁਝਾਨ ਜਿਹੜਾ ਸਟੋਕ ਮਾਰਕੀਟ ਪ੍ਰਤੀ ਬਹੁਤ ਵਧਿਆ।
ਹੂੰ
ਉਹਦੇ 'ਚ ਬਹੁਤ ਵੱਡਾ ਰੋਲ ਜਿਹੜਾ ਸੋਸ਼ਲ ਮੀਡੀਆ ਦੇ ਰਿਹਾ, YouTube ਦਾ ਰਿਹਾ, ਕਿਉਂਕਿ ਫਲੋ ਆਫ ਇਨਫੋਰਮੇਸ਼ਨ ਇੰਨਾ ਆਇਆ। ਔਰ ਕੋਵਿਡ 'ਚ ਜਦੋਂ ਆਇਆ ਤਾਂ ਇਸ ਤਰ੍ਹਾਂ ਇੱਕ ਵਾਰੀ ਲੱਗਣ ਲੱਗ ਪਿਆ ਵੀ ਕਿਤੇ ਦੁਨੀਆ ਹੀ ਖਤਮ ਹੋਣ ਲੱਗੀ ਹੈ। ਮਾਰਕੀਟ ਇੱਕਦਮ ਡਾਊਨ ਹੋਈ ਤੇ ਕੁਝ ਲੋਕਾਂ ਨੇ ਹੌਸਲਾ ਕਰਕੇ ਕੁਝ ਪੈਸਾ ਇਨਵੈਸਟ ਕਰ ਲਿਆ ਇਸ ਮਾਰਕੀਟ 'ਚ। ਤੇ ਉਸ ਤੋਂ ਬਾਅਦ ਕੋਵਿਡ ਤੋਂ ਬਾਅਦ 2-3 ਸਾਲ ਸੁਪਰ ਬੰਪਰ ਰਿਟਰਨ ਆਈ। ਤੁਸੀਂ ਕੋਈ ਵੀ ਸ਼ੇਅਰ ਨੂੰ ਹੱਥ ਲਾਓ, ਕਿਸੇ ਵੀ ਮਿਊਚੁਅਲ ਫੰਡ ਨੂੰ ਹੱਥ ਲਾਓ, ਹਰ ਇੱਕ ਨੇ ਰਿਟਰਨ 20%, 30%, 40% ਰਿਟਰਨ ਜਿਹੜੀ ਆ ਉਹ ਮਿਲੀ ਹੈ ਹਿਸਟੋਰੀਕਲੀ ਸਾਰੇ ਪਾਸੇ।
ਉਹ ਸਾਰੇ ਪਾਸੇ ਹੀ ਸੀਗਾ, ਸਾਰੀ ਫੀਲਡ ਦੇ ਵਿੱਚ।
3-4 ਸਾਲਾਂ 'ਚ, 3 ਸਾਲ ਤੇ 23 ਜਾਂ 24 ਤੱਕ ਦੇ ਮਿਡ ਤੱਕ ਵੀ ਲਈਏ ਤਾਂ 3.5 ਸਾਲ ਬਹੁਤ ਵਧੀਆ ਰਿਟਰਨ ਦੇ ਰਹੇ ਆ। ਉਸ ਤੋਂ ਬਾਅਦ ਡਾਊਨ ਵੀ ਆਈ ਮਾਰਕੀਟ, ਉਹ ਬਾਅਦ ਦੀ ਗੱਲ ਮੈਂ ਕਰਦਾ। ਔਰ ਉਹ ਜਿਹੜੀ ਰਿਟਰਨ ਆਈ ਹੈ ਉਹਦੇ ਨਾਲ ਲੋਕਾਂ ਦਾ ਰੁਝਾਨ ਇਸ ਮਾਰਕੀਟ ਪ੍ਰਤੀ ਬਹੁਤ ਵੱਡਾ ਵਧਿਆ। ਉਹਦੇ 'ਚ ਖਾਸ ਕਰਕੇ ਨਵੀਂ ਜਨਰੇਸ਼ਨ, ਯੰਗ ਬਲੱਡ ਜਿਹੜਾ ਹੈਗਾ, ਉਹ ਐਕਸਾਈਟਿਡ ਹੋਇਆ ਇਸ ਮਾਰਕੀਟ ਪ੍ਰਤੀ ਆਪਣਾ ਕੰਮ ਦੇਖ ਕੇ ਵੀ ਉਹਨਾਂ ਨੇ ਵੀ ਡੀਮੈਟ ਟ੍ਰੇਡਿੰਗ ਅਕਾਊਂਟ ਐਪ ਸਾਰਾ ਕੁਝ ਡਾਊਨਲੋਡ ਕਰਕੇ ਈਜ਼ੀ ਹੋ ਗਿਆ।
ਹੂੰ
YouTube 'ਤੇ ਲੈਕਚਰ ਮਿਲਣ ਲੱਗ ਪਏ, ਕਲਾਸਿਸ ਲੱਗਣ ਲੱਗ ਪਈਆਂ ਤੇ ਲੋਕਾਂ ਦਾ ਇੱਧਰ ਰੁਝਾਨ ਕਾਫੀ ਵਧਿਆ।
ਲੇਕਿਨ ਅਫਸੋਸ ਵਾਲੀ ਗੱਲ ਇਹ ਹੈ ਵੀ ਜਿਹੜਾ ਟ੍ਰੇਡਿੰਗ ਦਾ ਫੀਲਡ ਐਸਾ ਹੈ, ਹਾਈਲੀ ਕੰਪੀਟੀਟਿਵ ਹੈ। ਦੇਖਣ ਨੂੰ ਤਾਂ ਭਾਵੇਂ ਲੱਗੇ ਵੀ ਇਹ ਬੜਾ ਈਜ਼ੀ ਆ, ਪੈਸੇ ਸੌਖੇ ਬਣਦੇ ਆ, ਲੇਕਿਨ ਇਹ ਇੰਨਾ ਹਾਈਲੀ ਕੰਪੀਟੀਟਿਵ ਤੇ ਸਕਿਲਡ ਕੰਮ ਹੈ ਔਰ ਇਹਦੇ 'ਚ ਆਲ ਓਵਰ ਵਰਲਡ 90% ਲੋਕ ਜਿਹੜੇ ਆ, 90% ਲੋਕ ਇਸ ਮਾਰਕੀਟ 'ਚ ਲਾਸ ਕਰਦੇ।
ਉਹ ਕਿੱਦਾਂ ਲਾਸ ਕਰਦੇ ਨੇ? ਕਿ ਟ੍ਰੇਡਿੰਗ ਦੇ ਵਿੱਚ ਉਹਨਾਂ ਨੂੰ ਇਹ ਕਹਿ ਸਕਦੇ ਆ ਵੀ ਬਬਲ ਜਿਵੇਂ ਕਹਿੰਦੇ ਹੁੰਦੇ ਆ, ਲੋਕਾਂ ਨੂੰ ਪਤਾ ਨਹੀਂ ਲੱਗਦਾ, ਉਸ ਚੀਜ਼ ਦੇ ਵਿੱਚ ਇਨਵੈਸਟ ਕਰਕੇ ਬਹਿ ਜਾਂਦੇ ਨੇ, ਫਿਰ ਲਾਸ ਹੁੰਦਾ ਆ।
ਹਾਂ, ਨਹੀਂ, ਟ੍ਰੇਡਿੰਗ ਜਿਹੜੀ ਹੈ ਨਾ, ਬੇਸਿਕਲੀ ਜ਼ੀਰੋ ਸਮ ਗੇਮ ਹੈ।
ਹੂੰ
ਹੁਣ ਤੁਸੀਂ ਪੁੱਛੋਗੇ ਵੀ ਜ਼ੀਰੋ ਸਮ ਮਤਲਬ ਕੀ ਹੋਇਆ?
ਜ਼ਰੂਰ।
ਜ਼ੀਰੋ ਸਮ ਮੀਨ, ਜੇ ਦੇਸੀ ਭਾਸ਼ਾ ਸਮਝਾਵਾਂ ਮੈਂ, ਦੋ ਬੰਦੇ ਤਾਸ਼ ਖੇਡਦੇ ਆ ਪੈਸੇ ਲਾ ਕੇ।
ਹੂੰ
ਤੁਸੀਂ ਮੈਨੂੰ ਇਹ ਦੱਸੋ ਵੀ ਦੋਨੋਂ ਜਿੱਤ ਸਕਦੇ?
ਬਿਲਕੁਲ ਵੀ ਨਹੀਂ।
ਨਹੀਂ ਜਿੱਤਣਗੇ ਨਾ, ਇੱਕ ਹੀ ਜਿੱਤੇਗਾ।
ਨਹੀਂ, ਇੱਕੋ ਜਿੱਤੂਗਾ ਜਿਹਦੇ ਨਾਲ ਖੇਡ ਰਿਹਾ ਉਸ ਦੇ ਕੋਲੋਂ।
ਕਿੰਨਾ ਜਿੱਤੇਗਾ? ਜਿੰਨੇ ਨਾਲ ਖੇਡ ਰਿਹਾ ਤੇ ਉਹ ਜਿੰਨੇ ਪੈਸੇ ਹਰਿਆ।
ਹੂੰ
ਸਪੋਜ਼ ਉਹ 5000 ਹਰਿਆ ਤਾਂ ਦੂਜਾ 5000 ਜਿੱਤਿਆ।
ਜਿੱਤ ਗਿਆ।
That is, ਇਹਨੂੰ ਮੈਂ ਕਹਿੰਦਾ ਜ਼ੀਰੋ ਸਮ।
ਹੂੰ
ਜ਼ੀਰੋ ਸਮ ਮੀਨ ਇੱਕ ਬੰਦੇ ਦਾ ਜਿੰਨਾ ਲਾਸ ਆ, ਦੂਜੇ ਦਾ ਇਕੁਅਲ ਅਮਾਉਂਟ ਓਨਾ ਹੀ ਪ੍ਰੋਫਿਟ ਆ।
ਹੂੰ ਦੂਜੀ ਚਲੇ।
ਇੱਕ ਪਾਕਟ 'ਚੋਂ ਪੈਸੇ ਨਿਕਲੇ, ਦੂਜੀ ਪਾਕਟ 'ਚ ਗਏ। ਕਲੀਅਰ?
ਹੂੰ ਜੀ।
ਜ਼ੀਰੋ ਸਮ ਕਲੀਅਰ ਹੋ ਗਿਆ। ਟ੍ਰੇਡਿੰਗ ਵੀ ਜ਼ੀਰੋ ਸਮ ਗੇਮ ਹੈ। ਉਹ ਕਿਸ ਤਰ੍ਹਾਂ? ਕੋਈ ਮਾਰਕੀਟ ਲਾਈਵ ਚੱਲਦੀ ਪਈ ਹੈ, ਕਿਸੇ ਸ਼ੇਅਰ ਦਾ ਭਾਅ 200 ਰੁਪਏ ਚੱਲਦਾ ਪਿਆ। ਉਹ 200 ਰੁਪਏ ਰੇਟ ਚੱਲਣ 'ਚ ਤੁਸੀਂ ਚਾਹੇ ਉਹਨੂੰ ਵੇਚ ਲਓ, ਚਾਹੇ ਖਰੀਦ ਲਓ, ਤੁਹਾਡੇ ਕੋਲ ਦੋਨੋਂ ਆਪਸ਼ਨ ਅਵੇਲੇਬਲ ਨੇ।
ਹੂੰ ਜੀ।
ਰੇਟ ਸਾਹਮਣੇ ਤੁਹਾਡੇ ਆ ਰਿਹਾ, ਤੁਸੀਂ 200 ਰੁਪਏ ਚੀਜ਼ ਖਰੀਦ ਲਈ, ਤੁਹਾਨੂੰ ਲੱਗਦਾ ਵੀ ਇਹ ਸ਼ਾਮ ਨੂੰ ਵਧੂਗਾ, ਉਹ ਸ਼ਾਮ ਨੂੰ 210 ਰੁਪਏ ਹੋ ਗਿਆ।
ਹੂੰ ਹੂੰ
ਤੁਹਾਨੂੰ ਕਿੰਨੇ ਪੁਆਇੰਟ ਦਾ ਪ੍ਰੋਫਿਟ ਹੋਇਆ?
10 ਪੁਆਇੰਟ ਦਾ।
10 ਪੁਆਇੰਟ ਦਾ।
ਹੂੰ
ਲੇਕਿਨ ਜਦੋਂ ਤੁਸੀਂ 200 'ਚ ਖਰੀਦਿਆ, ਕਿਸੇ ਨੇ ਵੇਚਿਆ ਤਾਂ ਤੁਸੀਂ ਖਰੀਦਿਆ, ਹਵਾਈ ਤਾਂ ਸੌਦਾ ਨਹੀਂ, ਉਹਨੂੰ ਕਿੰਨੇ ਪੁਆਇੰਟ ਦਾ ਲਾਸ ਹੈ?
ਹੂੰ ਨਹੀਂ, 10 ਦਾ।
10 ਪੁਆਇੰਟ ਦਾ। ਸਿੰਪਲ। ਇੱਕ ਬੰਦੇ ਨੂੰ, ਜਿਹੜਾ ਬੰਦਾ ਠੀਕ ਹੋਇਆ, ਸੌਦਾ ਜਦੋਂ ਹੋਇਆ ਉਸ ਲਈ ਨਹੀਂ ਪਤਾ ਸੀ ਵੀ ਇਹ ਸ਼ਾਮ ਨੂੰ ਵਧਣਾ ਜਾਂ ਘਟਣਾ।
ਹੂੰ
ਤੁਸੀਂ 200 'ਚ ਤਾਂ ਖਰੀਦਿਆ, ਤੁਹਾਨੂੰ ਲੱਗਦਾ ਵੀ ਸ਼ਾਮ ਨੂੰ 205, 210 ਹੋਊਗਾ।
ਹੋਊਗਾ।
ਲੇਕਿਨ ਜਿਹੜਾ 200 'ਚ ਵੇਚ ਰਿਹਾ, ਉਹ ਕੀ ਸੋਚ ਕੇ ਵੇਚ ਰਿਹਾ? ਇਹ ਸ਼ਾਮ ਨੂੰ